ਰਾਤ ਦਾ ਪਈ ਜਾਂਦਾ ਪਈ ਜਾਂਦਾ। ਸਿੰਘ ਸਭਾ। ਤੇ ਦੋਸਤੋ, ਹੁਣ ਆਪਾਂ ਨਹਾ ਧੋ ਕੇ ਚੰਗੀ ਤਰ੍ਹਾਂ ਹੋ ਚੁੱਕੇ ਆ ਰੈਡੀ ਸ਼ੈਡੀ, ਤੇ ਆਪਾਂ ਮੈਂ ਕਿਹਾ ਗੁਰਦੁਆਰੇ ਇੱਕ ਵਾਰੀ ਵੇਖ ਆਈਏ। ਲੋ ਵੀ ਦੋਸਤੋ, ਮੈਂ ਹੋ ਚੁੱਕਾ ਤਿਆਰ ਤੇ ਤਿਆਰ ਹੋ ਤੇ ਗਿਆ, ਪਰ ਫਾਇਦਾ ਕੀ ਤਿਆਰ ਹੋਣ ਦਾ, ਮੀਂਹ ਇੰਨਾ ਜ਼ਿਆਦਾ ਆ ਚੁੱਕਿਆ ਦੋਸਤੋ। ਜਾਣਾ ਫਿਰ ਤੋਂ ਕੰਨ ਸਾਹਿਬ। ਮੈਂ ਕਿਹਾ ਅੱਠ ਤੇ ਗੁਰੂਆ ਇਧਰੋਂ ਬਹੁਤ ਆ, ਅੱਠ ਤੇ ਮੈਂ ਕਿਹਾ ਇਧਰੋਂ ਬਹੁਤ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਵਿੱਚ। ਗਾਇਸ, ਤੁਹਾਡਾ ਭਰਾ ਅੱਜ ਬਾਬੇ ਦੇ ਵਿਆਹ ਤੋਂ ਬਾਅਦ ਚੰਗੀ ਤਰ੍ਹਾਂ ਥੱਕ ਥੁੱਕ ਚੁੱਕਿਆ ਸੀ, ਪਰ ਹੁਣ ਚੰਗੀ ਤਰ੍ਹਾਂ ਚਾਰਜ ਇੱਕ ਸਾਥ ਹੋ ਗਏ ਹਨ।
ਬਾਬੇ ਦੇ ਬਾਅਦ
ਤੇ ਅੱਜ ਸਿਰ ਸੁਰ ਨਹਾ ਲਿਆ ਦੋਸਤੋ, ਤੇ ਚੈੱਕ ਕਰੋ, ਮੀਂਹ ਰਾਤ ਦਾ ਪਈ ਜਾਂਦਾ ਪਈ ਜਾਂਦਾ। ਸਿੰਘ ਸਭਾ। ਤੇ ਦੋਸਤੋ, ਹੁਣ ਆਪਾਂ ਨਹਾ ਧੋ ਕੇ ਚੰਗੀ ਤਰ੍ਹਾਂ ਹੋ ਚੁੱਕੇ ਆ ਰੈਡੀ ਸ਼ੈਡੀ, ਤੇ ਆਪਾਂ ਮੈਂ ਕਿਹਾ ਗੁਰਦੁਆਰੇ ਇੱਕ ਵਾਰੀ ਵੇਖ ਆਈਏ।
ਰੱਬ
ਆਂਦੇ ਪ੍ਰੋਗਰਾਮ ਹੀ ਅੱਜ ਇਕੱਤੀ ਤਰੀਕ ਨੂੰ ਗੁਰਦੁਆਰੇ। ਮੈਂ ਕਿਹਾ ਚਲੋ ਵੇਖ ਆਉਂਦੇ, ਇਦਾਂ ਸੇਵਾ ਕਰਾਉਂਦੇ ਆ ਤੇ ਬਾਅਦ ਚ ਤਿਆਰ ਸ਼ਿਆਰ ਹੋ ਜਾਂਗੇ। ਤੇ ਹੁਣ ਵੱਜੇ ਨੇ ਗਿਆਰਾਂ, ਸੁੱਖ ਨਾਲ ਮੈਂ ਬਾਰਾਂ ਹੀ ਵੱਜਣ ਵਾਲੇ ਹੁਣ। ਮੀਂਹ ਸਵੇਰ ਦਾ ਹੀ ਪੈਣ ਹੀ ਪਿਆ ਸੀ। ਤੇ ਇੱਕ ਵਾਰੀ ਆਪਾਂ ਵੇਖ ਆਈਏ ਕੀ ਮਾਹੌਲ ਚਾਲ ਗੁਰਦੁਆਰੇ।
ਪੂਰਾ ਚਿੱਕੜ ਚਿੱਕੜੀ ਕੰਮ ਹੋਇਆ।
ਚਿੱਕੜੋ ਚਿੱਕੜੀ ਕੰਮ ਆ।
ਥੋੜੇ ਦਿਨਾਂ ਤੱਕ ਇੱਥੇ ਵੀ ਲੱਗਦਾ ਪਾਣੀ ਆ ਜਾਣਾ।
ਆਹੋ, ਆਹ ਵੇਖੋ, ਹਾਂ ਸਵੇਰ ਕੱਲ ਦੀ ਸੰਗ ਗਿਆ ਹੀ। ਹਾਂਜੀ ਦੋਸਤੋ, ਤੇ ਫਿਲਹਾਲ ਦਾ ਪ੍ਰੋਗਰਾਮ ਕੈਂਸਲ ਹੋ ਚੁੱਕਿਆ ਕਿਉਂਕਿ ਮੀਂਹ ਮੀਂਹ ਕਰਕੇ ਪ੍ਰੋਗਰਾਮ ਕੈਂਸਲ ਹੋ ਚੁੱਕਿਆ।
ਬਾਰਿਸ਼
ਮੈਨੂੰ ਮਾੜੀ ਜੀ ਕੰਪਲੇਂਟ ਹੈ।
ਲੜਨੀ ਬੜੀ ਤਿਆਰੀਆਂ ਚ ਹੀ। ਹੁਣ ਏਦਾਂ ਹੀ ਰਹਿਣਾ ਸਾਰੀ ਦਿਹਾੜੀ।
ਕਿਉਂ
ਹੁਣ ਸ਼ਾਮਾਂ ਨੂੰ ਬੰਨਾਂਗੇ ਪਰ ਨਹੀਂ
ਨਹੀਂ? ਮੈਂ ਵੇਖੀ ਉਹ ਮਾਮਾ ਘਰੇ, ਮੈਂ ਹੁਣ ਜਾ ਕੇ ਪਾਠ ਨਾ ਪਾਠ ਕਰਕੇ ਤੇ ਮੈਂ ਵਿਹਲਾ ਹੀ ਆ।
ਜਾਣਾ ਕਿਤੇ ਆ ਅੱਜ? ਫਿਰ ਤਾਂ
ਬਾਅਦ ਚੋਂ ਮੈਂ ਪ੍ਰੈਕਟਿਸ ਕਰਨ ਦਾ ਆਪਣੀ ਦਮਾਲੇ ਦੀ। ਮੈਂ ਹੁਣ ਦਮਾਲਾ ਸਿੱਖ ਹੀ ਲੈਣਾ ਬਸ, ਹੁਣ ਕੋਈ ਗੱਲ ਨਹੀਂ। ਮੈਨੂੰ ਕਿਸੇ ਨੇ ਕੰਪਲੇਂਟ ਕੀ ਪਰ ਰੱਖਿਆ ਕਰ ਹੈ।
ਕਦੀ ਕਿੰਨੀਆਂ ਆਈਆਂ ਹੋਣਾ
ਐਚ ਡੀ ਦੀ ਭੇਜੀ ਆ ਤੈਨੂੰ ਕਿਸੇ ਨੇ।
ਅਜੇ ਨਾ ਵੀ ਥੱਲੇ ਲਿਖਿਆ ਹੁੰਦਾ ਐਚ ਡੀ ਐਚ ਡੀ ਤੇ।
ਹਾਂ, ਐਚ ਡੀ ਦੀ ਆ। ਤੇ ਦੋਸਤੋ, ਇਸ ਕਰਕੇ ਹੁਣ ਕੈਮਰਾ ਪੂਰਾ ਸਟੇਬਲ ਰਿਹਾ ਕਰੂਗਾ ਤੇ ਥੋੜਾ ਜਿਹੀ ਮਿਹਨਤ ਹੋਰ ਲੱਗ ਜਾਇਆ ਕਰੂਗੀ। ਕੋਈ ਗੱਲ ਨਹੀਂ, ਹੁਣ ਚੱਲਦੇ ਆ ਦੋਸਤੋ ਘਰੇ, ਘੜੀ ਕੁ ਨੂੰ ਮਿਲਦੇ ਆ। ਅੱਜ ਸ਼ਾਮਾਂ ਨੂੰ ਜਾਣਾ ਆ ਘੁੰਮਣ ਫਿਰਨ ਫੇਰ ਤੋਂ, ਤੇ ਉਦੋਂ ਦੇ ਘੁੰਮਣ ਫਿਰਨ ਤਾਂ ਦੇ ਨਹੀਂ ਆਪਾਂ, ਬਸ ਗੁਰਦੁਆਰੇ ਜਾਈਦਾ, ਸਿੱਧਾ ਆਈਦਾ ਸੀ, ਲੰਗਰ ਲੁੰਗਰ ਛਕੀ ਦੇ, ਬਸ ਇੰਨਾ ਕੀ ਕੰਮ ਸੀ। ਤੇ ਅੱਜ ਪੂਰਾ ਅੱਜ ਪੂਰਾ ਨਜ਼ਾਰਾ ਲੈਣਾ ਮੇਲਾ, ਅੱਜ ਅੱਜ ਮੇਲਾ ਘੁੰਮਣਾ ਅਸਲੀ। ਚਲੀਏ ਗਾਇਸ ਘਰੇ। ਲੋ ਵੀ ਦੋਸਤੋ, ਮੈਂ ਹੋ ਚੁੱਕਾ ਤਿਆਰ ਤੇ ਤਿਆਰ ਹੋ ਤੇ ਗਿਆ, ਪਰ ਫਾਇਦਾ ਕੀ ਤਿਆਰ ਹੋਣ ਦਾ, ਮੀਂਹ ਇੰਨਾ ਜ਼ਿਆਦਾ ਆ ਚੁੱਕਿਆ ਦੋਸਤੋ। ਜਾਣਾ ਫਿਰ ਤੋਂ ਕੰਨ ਸਾਹਿਬ। ਮੈਂ ਕਿਹਾ ਤੇ ਕੀ ਕਰਨਾ ਦੋਸਤੋ, ਮੀਂਹ ਆ ਚੁੱਕਾ ਹੈ, ਹੁਣ ਵੇਖੋ ਕੀ ਬਣਦਾ।
ਹਾਂਜੀ ਠੀਕ ਆ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਫਿਰ ਤੋਂ ਕੰਧ ਸਾਹਿਬ ਲੈ ਲਈਏ ਛਤਰੀ ਨੂਰ ਦੀ। ਆਪਣੇ ਨਾਲ ਕੋਈ ਵੀਰ ਭਰਾ ਨਹੀਂ ਚੱਲਾ, ਬਸ ਆਪਾਂ ਹੀ ਚੱਲੇ ਆ। ਤੇ ਚਲੀਏ ਦੋਸਤੋ, ਫਿਰ ਤੁਹਾਨੂੰ ਮਿਲਦੇ ਸਿੱਧਾ ਕੰਧ ਸਾਹਿਬ ਜਾ ਕੇ। ਲੰਗਰ ਤਾਂ ਬਹੁਤ ਆ। ਆਪਾਂ ਦੋਸਤੋ ਆ ਚੁੱਕੇ ਆ ਚੱਕਰੀ ਬਾਜ਼ਾਰ ਦੇ ਵਿੱਚ, ਹੁਣ ਇੱਥੋਂ ਸਿੱਧਾ ਚੱਲ ਜਾਣਾ ਕੰਧ ਸਾਹਿਬ। ਅੱਠ ਦੇ ਗੁਰੂਆ ਇਧਰੋਂ ਬਹੁਤ ਆ, ਅੱਠ ਤੇ ਮੈਂ ਕਿਹਾ ਇਧਰੋਂ ਬਹੁਤ ਆ। ਦੋਸਤੋ ਫੇਰ ਤੋਂ ਆਪਾਂ ਜੋੜਾ ਘਰ ਤੋਂ ਜਿਹੜਾ ਉੱਤੇ ਨੂੰ ਰਾਹ ਆਉਂਦਾ ਆਉਂਦੇ ਆਪਾਂ ਉੱਤੇ ਆ ਚੁੱਕੇ ਆ ਤੇ ਪਾਪਾ ਨੂੰ ਮਿਲੀਏ ਪਹਿਲੋਂ ਜਾ ਕੇ ਕਿ ਮੱਥਾ ਟੇਕੀਏ। ਹਾਂ ਹੁਣ ਮੱਥਾ ਟੇਕੀਏ। ਓਏ ਬੰਦ ਕਰ ਯਾਰ ਇਹਨੂੰ, ਘੜੀ ਮੁੜੀ ਖੋਲ ਕੇ ਬਹਿਣਾ ਆ, ਖੋਲ ਕੇ ਬਹਿਣਾ ਇਹਨੂੰ। ਆਹੋ ਚੱਲ ਚਲੀਏ। ਓਏ ਇਹਨੂੰ ਚੱਲ ਪਹਿਲੋਂ ਐ ਦੀ ਥੱਲੇ ਜਾਣਾ ਆ। ਮੰਮੀਆਂ ਨੂੰ ਨਹੀਂ ਡੀਕਣਾ। ਵੀ ਸੰਗਤ ਹੁੰਦੀ ਆ। ਕਦੇ ਇਹਦਾ ਟੋਹੀ। ਦੋਸਤੋ ਹੁਣ ਆਪਾਂ ਇੱਧਰ ਚਾਹ ਦਾ ਲੰਗਰ ਛਕਣ ਆ ਚੁੱਕੇ ਆ ਤੇ ਚਲੀਏ। ਹੈਂ ਹਾਂ ਇੱਥੇ ਹੁੰਦਾ, ਚਲੀਏ ਦੋਸਤੋ ਹੁਣ ਚਲੀਏ। ਗੁਰੂਆ ਕੱਲ ਦਾ ਪਾਣੀ 'ਚ ਭਿੱਜਿਆ ਹੀ ਫੋਨ ਤੇ ਇਹਦੀ ਕੋ ਮਤਲਬ ਕੋਲ ਤੇ ਆਵਾਜ਼ ਨਹੀਂ ਜਾਂਦੀ, ਓਦਾਂ ਫੋਨ ਤੇ ਏਦਾਂ ਵੀਡੀਓ ਬਣਾਈ ਪੂਰੀ ਆਵਾਜ਼ ਜਾਂਦੀ ਆ। ਹੁਣ ਦੋਸਤੋ ਆਪਾਂ ਚਾਹ ਲੰਗਰ ਛਕ ਲਿਆ, ਹੁਣ ਇੱਧਰ ਚਲੀਏ ਗਾਇਸ, ਬਈਏ ਜਾ ਕੇ ਉੱਥੇ ਸੇਵਾ ਕਰੀਏ ਹੁਣ ਘੜੀ 'ਚ। ਕਿਉਂ ਦੋਸਤੋ ਹੁਣ ਸੇਵਾ ਦਾ ਮੌਕਾ ਮਿਲ ਚੁੱਕਿਆ, ਭਲਾ ਕਿੱਦਾਂ ਹੈ ਮੈਨੂੰ ਹੀ ਛੱਡ ਆਏ ਆ ਉਹਦੀ ਮੰਮੀ ਕੋ, ਹੁਣ ਆਪਾਂ ਆਰਾਮ ਨਾਲ ਸੇਵਾ ਕਰ ਸਕਦੇ ਆ, ਤਾਂ ਕਰੀਏ ਗਾਇਸ। ਰੋਜਾ ਪਰਨੀ ਨਾ। ਲੋ ਵੀ ਦੋਸਤੋ ਆਪਾਂ ਪੂਰਾ ਉੱਤੇ ਆ ਚੁੱਕੇ ਆ ਕੰਧ ਸਾਹਿਬ ਤੇ, ਹੁਣ ਤੁਹਾਨੂੰ ਦਰਸ਼ਨ ਕਰਨੇ ਆ ਉੱਤੋਂ। ਪੂਰੇ ਉੱਤੇ ਤਾਂ ਨਹੀਂ ਆਏ, ਮਤਲਬ ਜਾਣਾ ਸੀ ਉੱਤੇ, ਪਰ ਇੱਥੇ ਜਿੱਥੇ ਸੁੱਖ ਆਸਣ ਵਾਲਾ ਕਮਰਾ ਇੱਥੇ ਆ ਨਾ, ਇੱਥੇ ਜਾਣਾ ਪਰ ਜਾਣ ਨਹੀਂ ਦਿੱਤਾ। ਇੱਥੇ ਹੁਣ ਤਿਲਕਣ ਬੜੀ ਡਰ ਹੀ ਲੱਗਣ ਦਿਆ ਥੱਲੇ। ਦੋਸਤੋ ਲੰਗਰ ਪਾਣੀ ਛਕ ਕੇ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ, ਚੱਲੀਏ ਗਾਇਸ। ਹੋ ਗਿਆ ਟਾਈਮ ਜਾਣ ਦਾ। ਦੋਸਤੋ ਸਾਰੀ ਦਿਹਾੜੀ ਸੇਵਾ ਕਰ, ਸਾਰੀ ਦਿਹਾੜੀ ਤੇ ਨਹੀਂ ਮਤਲਬ ਦੋ ਕੁ ਵਜੇ ਦਾ ਆਪਾਂ ਆਏ ਹਾਂ, ਛਤੜੀ ਆਪਣੀ ਲੈ ਲਈ ਆ ਤੇ ਹੁਣ ਆਪਾਂ ਚੱਲੇ ਹਾਂ ਘਰਾਂ। ਤੇ ਹਾਂ ਸੰਗਤ ਥੋੜੀ ਹੋ ਗਈ ਹੁਣ, ਤੇ ਚਲੀਏ ਗਾਇਸ ਹੁਣ ਆਪਾਂ ਘਰੇ। ਹੁਣ ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ।
ਦੋਸਤੋ, ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਤੁਹਾਨੂੰ ਮਿਲਦੇ ਹਾਂ ਸਿੱਧਾ ਘਰ ਜਾ ਕੇ। ਚਲੋ ਬਈ। ਲੋ ਵੀ ਦੋਸਤੋ, ਮੈਂ ਆ ਚੁੱਕਾ ਘਰ ਤੇ ਘਰ ਆ ਕੇ ਆਪਣਾ ਇੱਕੋ ਕੰਮ ਆ, ਗੁਰਦੁਆਰੇ ਦਾ ਟਾਈਮ ਹੋ ਗਿਆ, ਹੁਣ ਚੱਲਦੇ ਗੁਰਦੁਆਰੇ ਗਾਇਸ। ਸੁਖਾਸਨ ਤਾਂ ਹੋ ਗਿਆ ਹੋਣਾ ਪਹਿਲੀ ਗੱਲ ਤੇ ਗੁਰਦੁਆਰੇ, ਪਰ ਤਾਂ ਵੀ ਆਪਾਂ ਜਾਣਾ ਬਣਦਾ ਗੁਰਦੁਆਰੇ। ਚਲੀਏ ਗਾਇਸ ਗੁਰਦੁਆਰੇ।